ਕਵਿੰਦਰ ਸਿੰਘ ਨਾਮੀ ਵਿਅਕਤੀ ਜੀ ਸਾਡੀ ਟਪਈ ਤੋਂ ਆ ਇਹ ਸ਼ਿਪੂਰੀ ਤੋਂ ਮਤਲਬ ਲੱਗੀ ਅਵਸਥਾ ਚੁੱਕੇ ਲਿਆਂਦਾ ਤੇ ਮ੍ਰਿਤਕ ਪਾਇਆ ਗਿਆ ਜੀ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਤਲਾਹ ਦਿੱਤੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਲੇਕਿਨ ਇਹ ਜਿਹੜਾ ਬੰਦਾ ਪਹਿਲਾਂ 7-8 ਸਾਲ ਤੋਂ ਨਸ਼ੇ ਤੋਂ ਲਿਫਟਡ ਸੀਗਾ ਲੇਕਿਨ ਹੁਣ ਇਹਦੀਆਂ ਕਿਡਨੀਆਂ ਵੀ ਡੈਮੇਜ ਜੀ ਹੈਗੀਆਂ ਤੇ ਉਹਦੀ ਵੀ ਮੈਡੀਸਨ ਲੈ ਰਿਆ ਸੀ ਤੇ ਸਰੀਰਕ ਹੱਥ ਵੀ ਜਿਹੜੇ ਬੜੇ ਕਮਜ਼ੋਰ ਤੇ ਮਾਰੇ ਸੀ ਇੱਕ ਸੋਸ਼ਲ ਮੀਡੀਆ ਤੇ ਖਬਰ ਵਾਇਰਲ ਹੋਈ ਸੀ ਕਿ ਇੱਕ ਨੌਜਵਾਨ ਦੀ ਜਿਹੜੀ ਆ ਨਸ਼ੇ ਉੱਪਰ ਡੋਸ ਕਰਕੇ ਜਿਹੜੀ ਡੈਥ ਹੋ ਗਈ ਹੈ ਜਿਸ ਤੇ ਪੁਲਿਸ ਪਾਰਟੀ ਉਹਨਾਂ ਜਿਹੜਾ ਮੌਕੇ ਤੇ ਰਿਸਪੌਂਡ ਕੀਤਾ ਗਿਆ ਪਰਿਵਾਰ ਨਾਲ ਰਾਬਤਾ ਕੀਤਾ ਗਿਆ ਜਿਸ ਤੋਂ ਇਸ ਸ਼ਖਸ ਦੀ ਪਛਾਣ ਜਤਿੰਦਰ ਸਿੰਘ ਵਜੋਂ ਵਸਾਈ ਟਪਈ ਹੋਈ ਪਰਿਵਾਰ ਨਾਲ ਜੋ ਰਾਬਤਾ ਕੀਤਾ ਗਿਆ ਤੇ ਉਹਨਾਂ ਕੋਈ ਵੀ ਜਿਹੜੀ ਕਾਰਵਾਈ ਇਸ ਤੇ ਨਹੀਂ ਕਰਾਈ ਸਾਡੇ ਵੱਲੋਂ ਜਿਹੜਾ ਪੜਤਾਲ ਕਰਨ ਦੇ ਉੱਤੇ ਪਤਾ ਲੱਗਾ ਵੀ ਇਹ ਪਹਿਲਾਂ ਵੀ ਥੋੜਾ ਚਿਰ ਪਹਿਲਾਂ ਨਸ਼ਾ ਸਿਡਾਉ ਕੇ ਕੇਂਦਰ ਦੇ ਵਿੱਚ ਦਾਖਲ ਲਿਆ ਤੇ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਸੀਗਾ ਪਰ ਇਸ ਮੈਟਰ ਦੀ ਸੀਰੀਅਸਨੈਸ ਨੂੰ ਵੇਖਦੇ ਹੋਏ ਇਸ ਤੇ ਤੁਰੰਤ ਕਾਰਵਾਈ ਕਰਦੇ ਐਫ ਆਈ ਆਰ ਨੰਬਰ 85 ਅੰਡਰ ਸੈਕਸ਼ਨ 105 ਬੀ ਐਨਐਸ ਜਿਹੜੀ ਥਾਣਾ ਸਲਾਮਾਬਾਦ ਦਰਜ ਕੀਤੀ ਗਈ ਹੈ ਜਿਸ ਦੇ ਉੱਤੇ ਸਾਡੇ ਵੱਲੋਂ ਤਫ਼ਤੀਸ਼ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਪਿਛਲੇ ਸਮੇਂ ਦੇ ਵਿੱਚ ਐਨਡੀਪੀਐਸ ਦੇ ਉੱਤੇ ਕਾਰਵਾਈ ਕਰਦੇ ਆ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਦਾ ਗੁਰਪ੍ਰੀਤ ਸਿੰਘ ਭੁੱਲਰ ਦੇ ਦੇਸ਼ਾ ਨਿਰਦੇਸ਼ ਛੇਟ ਜਿਹੜਾ ਇਸ ਨਸ਼ੇ ਦੇ ਠੱਲ ਪਾਉਣ ਨੂੰ ਜਿਹੜਾ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੀ ਪੁਲਿਸ ਵੱਲੋਂ ਜਿਹੜਾ ਕਾਫੀ ਸਰਗਰਮ ਤਰੀਕੇ ਨਾਲ ਇਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਜੇ ਆਪਾਂ ਇਸ ਇਸ ਏਰੀਆ ਦੀ ਗੱਲ ਵੀ ਕਰੀਏ ਇਸ ਏਰੀਆ ਦੇ ਜਿੱਥੇ ਇਨਸੀਡੈਂਟ ਰਿਪੋਰਟ ਹੋਈ ਆ ਜਿਹੜੀ ਕਹਿ ਰਹੇ ਨੇ ਉਸ ਦੇ ਉੱਤੇ ਦੋ ਥਾਣੇ ਸਾਡੇ ਜਿਹੜੇ ਲੱਗਦੇ ਨੇ ਗੇਟ ਕੀਮਤ ਐ اسلامਾਬਾਦ ਪਿਛਲੇ 1 ਮਹੀਨੇ ਦੇ ਵਿੱਚ ਹੀ ਸਾਡੇ ਇਸ ਏਰੀਆ ਦੇ ਵਿੱਚ 28 ਮੁਕਦਮੇ ਜਿਹੜੇ ਐਨਡੀਪੀਐਸ ਦੇ ਦਰਜ ਕੀਤੇ ਗਏ ਨੇ ਜਿਸ ਦੇ ਵਿੱਚ 38 ਅਰੈਸਟ ਸਾਡੇ ਵੱਲੋਂ ਤਸਵਰ ਕੀਤੀਆਂ ਨੇ ਇਸ ਦੇ ਉੱਤੇ ਹਰ ਇੱਕ ਜਿਹੜਾ ਐਨਡੀਪੀਐਸ ਦੇ ਅਗੇਂਸਟ ਹਰੇਕ ਐਂਗਲ ਦੇ ਉੱਤੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ ਇਸ ਮੁਕਦਮਾ ਜਿਹੜਾ ਦਰਜ ਕੀਤਾ ਗਿਆ ਇਸ ਤੇ ਵੀ ਜਿਹੜਾ ਹਰ ਪੈਲੂ ਜਿਹੜਾ ਤਰਤੀਸ਼ਦਰਾਂ ਨੂੰ ਵਿਚਾਰ ਕੇ ਇਸ ਤੇ ਜਿਹੜੀ ਬੰਦ ਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਵੇਗੀ